ਬੱਲੂ ਵਰਗੇ ਬਹੁਤ ਬੱਚੇ ਨੇ ਜਿਹੜੇ ਘਰਾਂ ਦੇ ਵਿੱਚ ਪਏ ਨਰਕ ਕੱਟ ਰਹੇ ਨੇ।
ਬਾਈ ਜੀ, ਮੈਂ ਬੜਾ ਦੁਖੀ।
ਕੀ ਹੋਇਆ ਪੁੱਤ?
ਨਹੀਂ, ਮੈਨੂੰ ਠੀਕ ਕਰ ਦਿਓ।
ਮੈਂ ਨਹੀਂ ਸਮਝਦੀ। ਬਾਈ ਜੀ, ਇੱਦਾਂ ਕਰੋ ਨਾ।
ਸਿੱਧੇ ਪੱਧਰੇ ਰੱਬ ਦੇ ਰੂਪੀ ਬੱਚਿਆਂ ਦਾ ਅੱਜ ਕੱਲ੍ਹ ਬਹੁਤ ਬੁਰਾ ਹਾਲ ਹੋ ਰਿਹਾ, ਪੰਜਾਬ 'ਚ ਤਾਂ ਖਾਸ ਕਰਕੇ। ਮਾਂ ਪਿਓ ਇੰਨੇ ਕਾਬਲ ਨਹੀਂ ਸੀ, ਪਿਓ ਤੁਰ ਗਿਆ, ਮੂੰਹ ਦਾ ਕੈਂਸਰ ਹੋ ਗਿਆ ਸੀ ਉਹਨੂੰ, ਉਹਦੀ ਮੌਤ ਹੋ ਗਈ ਆ। ਮਾਂ ਲੋਕਾਂ ਦੇ ਘਰੇ ਝਾੜੂ ਪੋਚੇ ਲਾ ਕੇ ਰੋਟੀ ਤਾਂ ਖਵਾ ਸਕਦੀ ਆ, ਪਰ ਇਹਦਾ ਇਲਾਜ ਕਿੱਥੋਂ ਕਰਵਾਵੇ? ਅੱਜ 21 ਸਾਲਾਂ ਦਾ ਹੋ ਗਿਆ ਬੱਲੂ ਤੇ ਅੱਜ ਵੀ ਮਾਂ ਚੱਕ ਕੇ ਬਿਠਾਉਂਦੀ ਆ, ਚੱਕ ਕੇ ਪਾਉਂਦੀ ਆ। 21 ਸਾਲ ਦੇ ਪੁੱਤ ਨੂੰ ਕਿਤੇ ਗੋਦੀ ਚੱਕਣਾ ਸੌਖਾ?
ਬਾਈ ਜੀ, ਮੈਂ ਬੜਾ ਦੁਖੀ।
ਕੀ ਹੋਇਆ ਪੁੱਤ?
ਮੈਨੂੰ ਕਮਰੇ
ਦੱਸ ਕੀ ਹੋਇਆ?
ਬਾਈ ਜੀ।
ਮੰਮੀ ਸਾਂਭਦੀ ਨਹੀਂ ਤੈਨੂੰ ਤੇਰੀ?
ਨਹੀਂ, ਮੈਨੂੰ ਠੀਕ ਕਰ ਦਿਓ।
ਮੈਂ ਨਹੀਂ ਸਮਝਦੀ। ਬਾਈ ਜੀ, ਇੱਦਾਂ ਕਰੋ ਨਾ, ਤੁਸੀਂ ਮੈਨੂੰ ਕਿਰਾਏ 'ਚ ਕਮਰੇ ਲੈ ਦਿਓ, ਮੈਂ ਰਹਿ ਜਾਵਾਂਗਾ, ਪਰ ਘਰੇ ਨਹੀਂ ਜਾਣਾ ਹੈ ਸਾਨੂੰ। ਮੈਂ ਇੱਥੇ ਪਏ ਚੁੱਕ ਕੇ ਇੱਥੇ ਰਹਿ ਜਾਵਾਂ।
ਚੱਪਲ ਚੁੱਕਦੀ ਆ। ਚੁੱਪ, ਕਹਿੰਦਾ ਨਹੀਂ ਨਾ ਮੈਂ ਬਾਈ ਜੀ ਨਾਲ ਮੈਂ ਗੱਲ ਕਰਨੀ ਹੈ। ਹੈਂ? ਚੁੱਪ ਚੁੱਪ, ਥੱਲੇ ਹੋ ਜਾਏਗਾ ਫਿਰ। ਚੁੱਪ, ਗੱਲ ਕਰ, ਨਹੀਂ ਕਰਨੀ ਆ। ਹੈਂ? ਚੁੱਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਸਿੱਧੇ ਪੱਧਰੇ ਰੱਬ ਦੇ ਰੂਪੀ ਬੱਚਿਆਂ ਦਾ ਅੱਜ ਕੱਲ੍ਹ ਬਹੁਤ ਬੁਰਾ ਹਾਲ ਹੋ ਰਿਹਾ, ਪੰਜਾਬ 'ਚ ਤਾਂ ਖਾਸ ਕਰਕੇ। ਪੰਜਾਬ 'ਚ ਕੀ, ਭਾਰਤ ਦੀ ਪੂਰੀ ਗੱਲ ਕਰੀਏ, ਕਿਉਂਕਿ ਨਾ ਤਾਂ
ਜਿਹੜੀ ਇਹਦੀ ਬੱਲੂ ਦੀ ਪਿਲਸਣ ਲੱਗੀ 1500 ਰੁਪਏ, ਉਹੀ ਕਿਰਾਇਆ ਕਰਕੇ ਮੈਂ ਆਉਂਦੀ ਆ। ਹਾਂ।
ਕਿਉਂਕਿ ਕੋਈ ਸਰਕਾਰੀ ਤੌਰ ਤੇ ਕੋਈ ਸੁਵਿਧਾ ਨਹੀਂ ਹੈ ਕਿ 1500 ਰੁਪਈਆ ਪੈਨਸ਼ਨ ਆ ਮਹੀਨੇ ਦੀ, ਜਿਹੜੀ ਇਹਨਾਂ ਨੂੰ ਅਪਾਹਜਤਾ ਦੀ ਮਿਲਦੀ ਹੈ। ਕਿਸੇ ਹਸਪੀਟਲ 'ਚ ਇਲਾਜ ਨਹੀਂ ਫ੍ਰੀ ਇਹਨਾਂ ਦਾ। ਜਦੋਂ ਬੱਚੇ ਨੂੰ ਲੋੜ ਸੀ ਸ਼ੁਰੂਆਤ ਦੇ ਵਿੱਚ, ਜਦੋਂ ਇਹ 10-12 ਸਾਲਾਂ ਦਾ ਸੀ, ਉਦੋਂ ਇਹਦੀਆਂ ਥੈਰੇਪੀਆਂ, ਫਿਜ਼ੀਓਥੈਰੇਪੀਆਂ ਚੱਲਣੀਆਂ ਚਾਹੀਦੀਆਂ ਸੀ।
ਇਹ ਖਲੋ ਕੇ ਦੇਖੋ ਕਿੱਦਾਂ।
ਇਹ ਬੱਚੇ ਦੀ ਉਹ ਥੈਰੇਪੀਜ਼ ਹੋਈਆਂ ਨਹੀਂ।
ਬੱਲੂ, ਖਲੋ ਕੇ।
ਔਰ
ਆ ਦੇਖੋ, ਇੱਦਾਂ ਖੜਦਾ।
ਮਾਂ ਪਿਓ ਇੰਨੇ ਕਾਬਲ ਨਹੀਂ ਸੀ, ਪਿਓ ਤੁਰ ਗਿਆ, ਮੂੰਹ ਦਾ ਕੈਂਸਰ ਹੋ ਗਿਆ ਸੀ ਉਹਨੂੰ, ਉਹਦੀ ਮੌਤ ਹੋ ਗਈ ਆ। ਮਾਂ ਲੋਕਾਂ ਦੇ ਘਰੇ ਝਾੜੂ ਪੋਚੇ ਲਾ ਕੇ ਰੋਟੀ ਤਾਂ ਖਵਾ ਸਕਦੀ ਆ, ਪਰ ਇਹਦਾ ਇਲਾਜ ਕਿੱਥੋਂ ਕਰਵਾਵੇ?
ਤੇ ਬੱਲੂ ਇਕੱਲਾ ਨਹੀਂ ਹੈਗਾ, ਬੱਲੂ ਵਰਗੇ ਬਹੁਤ ਬੱਚੇ ਨੇ ਜਿਹੜੇ ਘਰਾਂ ਦੇ ਵਿੱਚ ਪਏ ਨਰਕ ਕੱਟ ਰਹੇ ਨੇ। ਹੁਣ ਇਹੀ ਜੇ ਇਹਦੀਆਂ ਐਕਸਰਸਾਈਜ਼ਾਂ, ਇਹਦੀਆਂ ਥੈਰੇਪੀਆਂ ਹੁੰਦੀਆਂ, ਅੱਜ 21 ਸਾਲਾਂ ਦਾ ਹੋ ਗਿਆ ਬੱਲੂ, ਤੇ ਅੱਜ ਵੀ ਮਾਂ ਚੱਕ ਕੇ ਬਿਠਾਉਂਦੀ ਆ, ਚੱਕ ਕੇ ਪਾਉਂਦੀ ਆ, ਚੱਕ ਕੇ ਨਵਾਉਂਦੀ ਆ। ਹੁਣ ਕਈ ਕਈ ਦਿਨ ਨਮਾ ਨਹੀਂ ਹੁੰਦਾ, ਕਿਰਾਏ ਦੇ ਕਮਰੇ 'ਚ ਆਪਦੀ ਭੈਣ ਦੇ ਨਾਲ ਰਹਿੰਦੀ ਹੈ, ਭੈਣ ਮਾਸੀ ਕੋਲੇ, ਬੱਲੂ ਦੀ ਕੋਲੇ।
ਹਾਂ। ਬਾਜੀ, ਉਹ ਲੈਟਰਿਨ ਜਿਹੜਾ ਹੈਗਾ ਪੌੜੀਆਂ ਚੜਾਉਣ ਵਾਲਾ, ਆਹ ਦੇਖੋ ਮੇਰੇ ਹੱਥ 'ਚ ਕੀ ਹੋ ਗਿਆ, ਚੜਾ ਚੜਾ ਕੇ ਪੌੜੀਆਂ। ਇੱਥੋਂ ਹੱਡੀ ਸੋਜ ਪੈ ਗਈ ਆ ਇੱਥੋਂ, ਤੇ ਪੌੜੀ ਚੜ੍ਹਦੀ ਆ ਉੱਪਰ ਨਾ, ਫਿਰ ਲੈਟਰਿਨ ਵੀ ਉੱਪਰ ਹੈਗੀ ਆ।
ਵੀਲਚੇਅਰ ਦੇ
ਇਹਨੂੰ ਚੁੱਕ ਕੇ ਬੱਲੂ ਨੂੰ ਲੈਟਰਿਨ 'ਚ ਬਿਠਾਈ ਦੀ ਆ।
ਨਾਲ ਹੂੰ।
ਚੱਲ ਬੱਲੂ।
ਤੇ ਲੱਤਾਂ ਜਮਾਂ ਹੀ ਆਕੜ ਗਈਆਂ, ਸਿੱਧੀਆਂ ਇੱਦਾਂ ਲੱਕੜ ਵਰਗੀਆਂ ਹੋਈਆਂ ਪਈਆਂ, ਔਰ ਬਾਹਾਂ ਵੀ ਇੱਦਾਂ, ਪੂਰਾ ਸਰੀਰ ਕੱਸ ਲੈਂਦਾ ਬੱਲੂ, ਕਿਉਂਕਿ ਇਹਦੀ ਸਪਾਈਨਲ ਦੇ ਵਿੱਚ ਪ੍ਰੋਬਲਮ ਕਰਕੇ ਇਹਦਾ ਸਰੀਰ ਇਹਦੇ ਵੱਸ ਦੇ ਵਿੱਚ ਹੀ ਨਹੀਂ, ਔਰ ਜਨਮ ਤੋਂ ਹੀ ਬੱਲੂ ਇਸ ਤਰ੍ਹਾਂ ਵਾ। ਔਰ ਇਸ ਬੱਚੇ ਨੂੰ ਉਦੋਂ ਤੋਂ ਹੀ ਲੋੜ ਸੀ, ਸਪੈਸ਼ਲ ਚਾਈਲਡ ਆ, ਸਪੈਸ਼ਲ ਟਰੀਟਮੈਂਟ ਚਾਹੀਦਾ ਸੀ ਇਹਨੂੰ, ਔਰ ਸਪੈਸ਼ਲ ਇਹਦੀਆਂ ਕਲਾਸਾਂ ਲੱਗਣੀਆਂ ਚਾਹੀਦੀਆਂ ਸੀਗੀਆਂ। ਇਹਦੇ ਵਾਸਤੇ physiotherapy, behaviour therapy, speech therapy, ਇਹ ਸਾਰੀਆਂ ਥੈਰੇਪੀਜ਼ ਇਹਦੀਆਂ ਚੱਲਣੀਆਂ ਚਾਹੀਦੀਆਂ ਸੀ। ਪਰ ਘਰ 'ਚ ਗਰੀਬੀ, ਪੈਸੇ ਦੇ ਕੇ ਟੀਚਰਾਂ ਤੋਂ ਕਰਾ ਨਹੀਂ ਸਕਦੇ ਸੀ। ਔਰ ਸਰਕਾਰੀ ਨਾ ਕੋਈ ਗੈਰ ਸਰਕਾਰੀ, ਸਰਕਾਰੀ ਕੋਈ ਇਹੋ ਜਿਹੀ ਸੰਸਥਾ ਨਹੀਂ ਜਿੱਥੇ ਇੱਦਾਂ ਦੇ ਬੱਚਿਆਂ ਦੀ ਕੋਈ ਫ੍ਰੀ ਉਹਨਾਂ ਦੀ ਐਕਸਰਸਾਈਜ਼ ਹੁੰਦੀ ਹੋਵੇ ਜਾਂ ਉਹਨਾਂ ਨੂੰ ਐਜੂਕੇਟ ਕੀਤਾ ਜਾਂਦਾ ਹੋਵੇ। ਕੋਈ ਇਹੋ ਜਿਹੀ ਸੰਸਥਾ ਨਹੀਂ ਕਿਤੇ ਵੀ। ਤੇ waheguru ਕਿਰਪਾ ਕਰਨ, ਸਾਡਾ ਇੱਕ ਛੋਟਾ ਜਿਹਾ ਸੁਪਨਾ, ਅਸੀਂ ਇਹ ਪਿੱਛੇ ਸਪੈਸ਼ਲ ਚਾਈਲਡ ਸਕੂਲ ਬਣਾਇਆ ਹੋਇਆ ਛੋਟਾ ਜਿਹਾ ਇੱਕ।
ਬਾਜੀ।
ਇਹਦੇ ਵਿੱਚ ਸਾਡੇ ਕੋਲੇ ਜਿਹੜੇ ਬੱਚਿਆਂ ਨੂੰ ਅਸੀਂ ਲੈ ਕੇ ਆਉਂਦੇ, ਜਿਨ੍ਹਾਂ ਦੇ ਮਾਂ-ਬਾਪ ਉਹਨਾਂ ਨੂੰ ਛੱਡ ਦਿੰਦੇ ਆ, ਸੁੱਟ ਦਿੰਦੇ ਆ, ਤੇ ਉਹਨਾਂ ਬੱਚਿਆਂ ਦੀ ਅਸੀਂ ਇੱਥੇ ਪਰਵਰਿਸ਼ ਕਰਦੇ ਆ, ਉਹਨਾਂ ਨੂੰ ਇਸ ਸਕੂਲ 'ਚ ਪੜ੍ਹਾਉਂਦੇ ਵੀ ਆ। ਔਰ ਉਹ ਤੋਂ ਬਿਨਾਂ ਜਿਹੜੇ ਬਾਹਰੋਂ ਸਾਡੇ ਕੋਲੇ ਕੈਂਪ 'ਚ ਆਉਂਦੇ ਨੇ ਬੱਚੇ ਮਾਂ-ਬਾਪ ਲੈ ਕੇ, ਉਹਨਾਂ ਨੂੰ ਵੀ ਇੱਕ ਇੱਕ ਮਹੀਨੇ ਦੀ ਟ੍ਰੇਨਿੰਗ ਦਿੰਦੇ ਆ ਅਸੀਂ ਇੱਥੇ ਰੱਖ ਕੇ। ਨਾਲੇ ਤਾਂ ਬੱਚੇ ਦੀ ਥੈਰੇਪੀ ਕਰਾਉਂਦੇ ਆ, ਨਾਲੇ ਮਾਂ ਜਾਂ ਬਾਪ ਜਾਂ ਨਾਨੀ ਜਾਂ ਦਾਦੀ ਕੋਈ ਵੀ ਜਿਹੜਾ ਉਹਨੂੰ ਸਾਂਭਦਾ, ਉਹਨੂੰ ਨਾਲ ਰੱਖ ਕੇ ਉਹਨੂੰ ਵੀ ਟ੍ਰੇਨ ਕਰਦੇ ਆ ਵੀ ਤੁਸੀਂ ਘਰੇ ਵੀ ਇਹਦੀ ਕਿਸ ਤਰੀਕੇ ਦੇ ਨਾਲ ਇਹਦੀਆਂ ਥੈਰੇਪੀਆਂ ਜਾਰੀ ਰੱਖਣੀਆਂ, ਤੁਹਾਨੂੰ ਅਸੀਂ ਸਿਖਾ ਦਿੰਦੇ ਆ ਵੀ ਕਿਵੇਂ ਐਕਸਰਸਾਈਜ਼ਾਂ ਕਰਾਉਣੀਆਂ, ਘਰੇ ਜਾ ਕੇ ਕੰਟੀਨਿਊ ਕਰਿਓ। ਤੇ ਸਾਡਾ ਇੱਕ ਸੁਪਨਾ ਵੀ ਘੱਟੋ ਘੱਟ ਅਸੀਂ ਪੰਜਾਬ ਦੇ ਵਿੱਚ ਕਿਸੇ ਬੱਚੇ ਨੂੰ ਇਸ ਤਰ੍ਹਾਂ ਦੇ ਨੂੰ ਇੱਦਾਂ ਰੁਲਣ ਨਾ ਦੇਈਏ। ਉਹਨਾਂ ਦੀ ਬੱਚਿਆਂ ਦੀ ਅਸੀਂ ਜੇ ਪਰਵਰਿਸ਼ ਨਹੀਂ ਕਰ ਸਕਦੇ, ਘੱਟੋ ਘੱਟ ਉਹ ਸਕੂਲ ਦੇ ਵਿੱਚ ਆਉਣ, ਫ੍ਰੀ ਆਫ ਕਾਸਟ ਇੱਕ ਸਕੂਲ ਬਣਾ ਲੋਕਾਂ ਤੱਕ, ਬੱਚਿਆਂ ਤੱਕ ਪਹੁੰਚਦਾ ਕਰ ਸਕੀਏ। ਅਸੀਂ ਸੁਨੇਹਾ ਆਪਣਾ ਸਕੂਲ ਬਣਾ ਕੇ ਉਹਨਾਂ ਬੱਚਿਆਂ ਨੂੰ ਉਹ ਸਕੂਲ ਦੇ ਵਿੱਚ ਸਵੇਰਿਓਂ 9 ਵਜੇ ਤੋਂ ਲੈ ਕੇ 4 ਵਜੇ ਤੱਕ ਬੱਚਿਆਂ ਦੀ ਪੜ੍ਹਾਈ ਦੇ ਨਾਲ ਨਾਲ, ਸਪੈਸ਼ਲ ਐਜੂਕੇਸ਼ਨ ਦੇ ਨਾਲ ਨਾਲ ਉਹਨਾਂ ਦੀ ਸਪੈਸ਼ਲ ਟਰੀਟਮੈਂਟ ਵੀ ਚੱਲੇ। ਸਾਡਾ ਇਹ waheguru ਛੇਤੀ ਸੁਪਨਾ ਪੂਰਾ ਕਰਨ। ਸਕੂਲ ਦਾ ਅਸੀਂ ਹੁਣ ਵੀ ਬਣਾਇਆ ਹੋਇਆ, 5 ਟੀਚਰ ਆ ਸਾਡੇ ਕੋਲੇ, ਪਰ 3 ਕਲਾਸਰੂਮ ਹੀ ਸਾਡੇ ਕੋਲੇ, ਬਿਲਡਿੰਗ ਹੈ ਨਹੀਂ ਸਕੂਲ ਦੀ। ਪਰ ਇਹਨਾਂ ਬੱਚਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੇ ਬੱਚੇ ਨੇ ਜਿਨ੍ਹਾਂ ਨੂੰ ਲੋੜ ਆ। ਇੱਕ ਹੋਸਟਲ ਬਣੇ ਨਾਲ, ਜਿੱਥੇ ਇਹਨਾਂ ਬੱਚਿਆਂ ਨੂੰ ਇੱਥੇ ਰੱਖਿਆ ਜਾ ਸਕੇ, 6-6 ਮਹੀਨਿਆਂ ਦੀ ਟ੍ਰੇਨਿੰਗ ਹੋਵੇ ਇਹਨਾਂ ਦੀ, ਔਰ ਜਾਂ ਇਹ ਬੱਚੇ ਜਿਹੜੇ ਲੋਕਲ ਆ ਨੇੜੇ ਦੇ, ਉਹ ਡੇਲੀ ਅਪ ਡਾਊਨ ਹੋਣ, ਜਾਂ ਸਕੂਲ ਵੈਨ ਲੱਗਣ, ਇਹਨਾਂ ਨੂੰ ਸਕੂਲ ਘਰਾਂ ਤੋਂ ਲਿਆਂਦਾ ਜਾਵੇ ਚੱਕ ਕੇ ਔਰ ਸ਼ਾਮ ਨੂੰ ਛੱਡ ਕੇ ਆਂਦਾ ਜਾਵੇ। ਮਤਲਬ ਇਹ ਬਹੁਤ ਜ਼ਰੂਰਤ ਆ ਪੰਜਾਬ ਦੇ ਵਿੱਚ ਸਪੈਸ਼ਲ ਚਾਈਲਡ ਵਾਸਤੇ। ਸਕੂਲ ਖੁੱਲ੍ਹੇ ਆ, ਸਾਡੇ ਲੁਧਿਆਣੇ ਸ਼ਹਿਰ 'ਚ ਵੀ 8-10 ਸਕੂਲ ਹੋਣਗੇ ਸਪੈਸ਼ਲ ਚਾਈਲਡ ਦੇ, ਪਰ ਉਹਨਾਂ ਦੀਆਂ ਫੀਸਾਂ ਬਹੁਤ ਨੇ, 4-4 5-5 ਹਜ਼ਾਰ ਰੁਪਏ ਮਹੀਨੇ ਦੀ ਫੀਸ ਆ। ਇੱਕ ਗਰੀਬ ਬੰਦਾ ਜਿਹੜਾ ਦਿਹਾੜੀ ਕਰਦਾ, ਉਹ ਕਿੱਥੋਂ ਦੇ ਦੂ 4-5 ਹਜ਼ਾਰ ਰੁਪਏ ਮਹੀਨੇ ਦਾ? ਤੇ waheguru ਮਿਹਰ ਕਰਨ, ਬੱਲੂ ਵਰਗੇ ਬਹੁਤ ਬੱਚੇ ਨੇ ਜਿਹੜੇ ਸਫ਼ਰ ਕਰ ਰਹੇ ਨੇ, ਜਿਨ੍ਹਾਂ ਨੂੰ ਜ਼ਰੂਰਤ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ, ਤੁਹਾਡੇ ਸਾਥ ਦੀ। ਬੱਲੂ ਵਾਸਤੇ ਵੀ ਅਰਦਾਸ ਕਰਿਓ ਵੀ ਇਹ ਬੱਚਾ ਆਪਣੇ ਪੈਰਾਂ ਤੇ ਤੁਰਨ ਜੋਗਾ ਹੋ ਜਾਵੇ, ਆਪਣੀ ਮਾਂ ਦੇ ਹੁੰਦਿਆਂ ਹੁੰਦਿਆਂ, ਕਿਉਂਕਿ ਮਾਂ ਨੂੰ ਫਿਕਰ ਆ ਵੀ ਮੇਰੇ ਤੋਂ ਬਾਅਦ ਚ ਕੀ ਬਣੂ ਮੇਰੇ ਪੁੱਤ ਦਾ, ਮੈਨੂੰ ਕੌਣ ਸਾਂਭੂਗਾ। ਅੱਜ ਬੱਲੂ 21 ਸਾਲਾਂ ਦਾ ਹੋ ਗਿਆ, ਜਦੋਂ ਬੱਲੂ 40 ਸਾਲਾਂ ਦਾ ਹੋ ਜੂ ਤੇ ਮਾਂ 60 ਦੀ 65 ਦੀ ਹੋ ਜੂ, ਤੇ ਉਸ ਟਾਈਮ ਕੀ ਹਾਲਾਤ ਹੋਣਗੇ ਇਸ ਘਰ ਦੇ? ਅੱਜ ਤਾਂ ਉਹ ਮਾੜਾ ਮੋਟਾ ਧੱਕਾ ਕਰਕੇ ਸਰੀਰ ਨਾਲ ਜ਼ੋਰ ਲਾ ਕੇ ਬੱਲੂ ਨੂੰ ਚੱਕੀ ਫਿਰਦੀ ਹੈ। 21 ਸਾਲ ਦੇ ਪੁੱਤ ਨੂੰ ਕਿਤੇ ਗੋਦੀ ਚੱਕਣਾ ਸੌਖਾ? ਪਰ ਅੱਜ ਤੋਂ 10 ਸਾਲਾਂ ਨੂੰ ਕੀ ਕਰੂ ਬੱਲੂ? ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ ਜਿਹੜਾ ਬਾਂਹ ਫੜਦਾ ਹੋਵੇ, ਕੋਈ ਭੂਆ ਨਹੀਂ, ਕੋਈ ਨਹੀਂ। ਮਾਸੀ ਹੈ ਇੱਕ, ਉਹ ਵੀ ਹੁਣ ਹੱਥ ਖੜੇ ਕਰੀ ਜਾਂਦੇ ਵੀ ਮੈਂ ਨਹੀਂ ਰੱਖ ਸਕਦੀ ਉਹਨਾਂ ਨੂੰ ਆਪਦੇ ਘਰੇ ਦੋਨਾਂ ਨੂੰ, ਉਹ ਵੀ ਮਨਾ ਕਰੀ ਜਾਂਦੀ। ਤੇ ਫਿਰ ਹੁਣ ਉਹ ਵੀ ਵਿਚਾਰੀ ਭੈਣ, ਉਹਦੇ ਕੋਲ ਇੱਕੋ ਹੀ ਟਿਕਾਣਾ ਆਪਦੀ ਭੈਣ ਦਾ ਘਰ। ਹੁਣ ਉਹ ਕਹਿੰਦੀ ਤੁਸੀਂ ਇਹਨੂੰ ਰੱਖ ਲਓ ਵੀਰੇ ਬੱਲੂ ਨੂੰ, ਵੀ ਮੈਂ ਉੱਥੇ ਆਪਦੀ ਭੈਣ ਕੋਲੇ ਦਿਨ ਕੱਟ ਲੂੰਗੀ ਰਹਿ ਕੇ।
ਬੱਲੂ ਵੀ ਰੋ ਰੋ ਕੇ ਕਹਿੰਦਾ ਵੀ ਮੈਨੂੰ ਰੱਖ ਲਓ ਇੱਥੇ। ਕੀ ਕਹਿ ਕੇ ਮੋੜੀਏ, ਕੀ ਜਵਾਬ ਦਈਏ? ਬੱਲੂ ਦੀ ਤਕਲੀਫ ਆ ਜਿਹੜੀ, ਉਹ ਝੱਲੀ ਨਹੀਂ ਜਾਂਦੀ। ਜਦੋਂ ਇਹ ਬੱਚਾ ਉਸ ਦਿਨ ਵੀ ਕੈਂਪ 'ਚ ਆਇਆ, ਇੰਨਾ ਰੋਇਆ, ਬੜੀ ਮੁਸ਼ਕਿਲ ਨਾਲ ਟਿਕਾਇਆ ਇਹਨੂੰ। ਮਤਲਬ ਇਹਨਾਂ ਬੱਚਿਆਂ ਦੀ ਸਰਕਾਰ ਨੂੰ ਵੀ ਸੁੱਧ ਲੈਣੀ ਚਾਹੀਦੀ ਹੈ। 1500 ਰੁਪਏ ਪੈਨਸ਼ਨ ਦੇ ਨਾਲ ਕੀ ਇਹ ਘਰ ਚਲਾਉਣਗੇ, ਕੀ ਇਹ ਰੋਟੀ ਖਾਣਗੇ? ਬਸ ਅਰਦਾਸ ਕਰਿਓ ਬੱਲੂ ਵਾਸਤੇ। ਅਸੀਂ ਹੁਣ ਬੱਲੂ ਨੂੰ ਕੁਛ ਮਹੀਨੇ ਤੇ ਰੱਖ ਕੇ ਇਹਦੀਆਂ ਐਕਸਰਸਾਈਜ਼ਾਂ, ਇਹਦਾ ਟ੍ਰੀਟਮੈਂਟ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਬੱਚਾ ਆਪਣੇ ਪੈਰਾਂ ਤੇ ਤੁਰਨ ਜੋਗਾ ਹੋ ਜਾਵੇ, ਆਪਣੀ ਕੇਅਰ ਕਰਨ ਜੋਗਾ ਹੋ ਜਾਵੇ, ਆਪਣੇ ਆਪ ਜੋਗਾ ਹੋ ਜਾਵੇ। ਤੁਸੀਂ ਵੀ ਅਰਦਾਸ ਬੇਨਤੀ ਕਰਿਓ ਇਸ ਬੱਚੇ ਵਾਸਤੇ, ਬੱਲੂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਮੇਰਾ ਬੇਟਾ ਆ ਬੱਲੂ। ਹਾਂਜੀ।
ਕਿੰਨੀ ਉਮਰ ਹੋ ਗਈ ਇਹਨਾਂ ਦੀ?
ਇਹਦੀ ਉਮਰ ਹੋ ਗਈ ਹੁਣ 21। 6 ਮਹੀਨੇ ਹੋ ਗਏ ਆਉਂਦੇ ਇੱਥੇ ਮਨੁੱਖਤਾ 'ਚ। ਹੁਣ ਥੋੜ੍ਹੀ ਦਿੱਕਤਾਂ ਪੈਣ ਲੱਗੀਆਂ, ਚੁੱਕ ਨਹੀਂ ਸਕਦੀ ਬੱਲੂ ਨੂੰ ਭਾਰ। 21 ਸਾਲ ਦਾ ਮੁੰਡਾ ਹੋ ਗਿਆ ਮੇਰਾ। ਮੈਂ ਸੋਚਦੀ ਕੁਛ ਟਾਈਮ ਇੱਥੇ ਮੈਂ ਰਹਿ ਕੇ ਆਪਣੇ ਬੱਚੇ ਨੂੰ ਪੈਰਾਂ 'ਚ ਚਲਾ ਲਵਾਂ। ਨਾ ਬਹਿੰਦਾ ਨਾ ਉੱਠਦਾ ਆ, ਬਹੁਤ ਇਹਦੇ 'ਚ ਦਿੱਕਤ ਆ ਮੈਨੂੰ ਚੁੱਕਣ 'ਚ, ਬਿਠਾਉਣ 'ਚ। ਔਰ ਮੈਂ ਇੱਥੇ ਰਹਿ ਕੇ ਆਪਣੇ ਬੱਲੂ ਨੂੰ ਇਹਦੇ ਪੈਰਾਂ ਸਹਾਰੇ ਕਰਦਾ, ਠੀਕ ਹੋ ਜਾਵੇ ਮੇਰੇ ਬੱਲੂ।